ਰਸ਼ਾਵਾਂ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ ਬਟਾਲਾ ਤੋਂ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕ੍ਰਿਸਚੀਅਨ ਭਾਈਚਾਰੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੁਹਾਨੂੰ ਦੱਸ ਦਈਏ ਕਿ ਵੱਖ-ਵੱਖ ਮਸੀਹ ਭਾਈਚਾਰਦੀਆਂ ਜਥੇਬੰਦੀਆਂ ਇੱਥੇ ਪਹੁੰਚੀਆਂ ਹਨ ਆਗੂਆਂ ਨਾਲ ਗੱਲਬਾਤ ਕੀਤੀ ਗਈ ਹੈ ਉਹਨਾਂ ਕਹਿੰਦੇ ਕਿ ਸਾਡੇ ਪਵਿੱਤਰ ਸ਼ਬਦ ਹਾਲੇਲੂਇਆ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਕੁੱਝ ਸ਼ਰਾਰਤੀ ਲੋਕਾਂ ਵੱਲੋਂ ਵੱਖ-ਵੱਖ ਤਰ੍ਹਾਂ ਦੀਆਂ ਪਰੀਲਾ ਬਣਾਈਆਂ ਗਈਆਂ ਹਨ ਜਿਨ੍ਹਾਂ ਦੇ ਸਾਨੂੰ ਇਤਰਾਜ ਹੈ ਅਤੇ ਸਾਡੇ ਵੱਲੋਂ ਅੱਜ ਐਸਐਸਪੀ ਬਟਾਲਾ ਨੂੰ ਇੱਕ ਮੰਗ ਪੱਤਰ ਦਿੱਤਾ ਜਾ ਰਿਹਾ ਹੈ ਕਿ ਇਹਨਾਂ ਸ਼ਰਾਰਤੀ ਅਨਸਰਾਂ ਤੇ ਨੱਥ ਪਾਈ ਜਾਏ ਅੱਜ ਜੀ ਜਿਹੜਾ ਸਾਡਾ ਪ੍ਰੋਟੈਸਟ ਆ ਸਾਡੇ ਪੰਜਾਬ 크੍ਰਿਸਚਨ ਫੈਡਰੇਸ਼ਨ ਵੱਲੋਂ ਕਾਲ ਸੀਗੀ ਮੈਂ ਬਤੌਰ ਪ੍ਰਧਾਨ ਪੰਜਾਬ 크੍ਰਿਸਚਨ ਫੈਡਰੇਸ਼ਨ ਔਰ ਸਾਡੇ ਨਾਲ ਹੋਰ ਵੀ ਜਥੇਬੰਦੀਆਂ 크੍ਰਿਸਚਨ ਸੇਵਾ ਫਰੰਟ ਆਰਐਸਟੋ ਹਾਂ ਜੀ ਵਿਲੀਅਮ ਜਟਾ ਜੀ ਸਾਡੇ ਬਸੀ ਇਕਤਾ ਸੰਘਰਸ਼ ਕਮੇਟੀ ਤੋਂ ਕੁਲਦੀਪ ਜੀ ਔਰ ਸਾਡੇ ਬੀਸ਼ੋ ਜਗਿੰਦਰ ਜੀ ਵਿਚਾਲ ਜੀ ਕਾਫੀ ਸਾਡੇ ਭਰਾ ਅੱਜ ਇਕੱਠੇ ਨੇ ਯੂਥ ਦੇ ਅਸੀਂ ਉਹਨਾਂ ਲੋਕਾਂ ਨੂੰ ਜਵਾਬ ਦੇਣਾ ਜਿਨ੍ਹਾਂ ਨੇ ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਦਾ ਵੇਖਦੇ ਹੋਵੋਗੇ ਕਿ ਹਲੇਲੂਇਆ ਦੇ ਸ਼ਬਦ ਨੂੰ ਰੀਲਾਂ ਬਣਾ ਬਣਾ ਕੇ ਬੜੇ ਪੁੱਠੇ ਤਰੀਕੇ ਨਾਲ ਉਚਾਰਨ ਕਰਦੇ ਨੇ ਠੀਕ ਹੈ ਜੀ ਜਾਂ ਪ੍ਰਭੂ ਯਸ਼ੁਮਸੀ ਬਾਰੇ ਬੋਲਦੇ ਨੇ ਕੋਈ ਸ਼ਬਦ ਉਹਨੂੰ ਪੁੱਠਾ ਲੈ ਲੈਂਦੇ ਨੇ ਕਿ ਸਾਨੂੰ ਉਹਨੇ ਬਲੈਸ ਕੀਤਾ ਉਹਨਾਂ ਦੇ ਖਿਲਾਫ ਆ ਇੱਕ ਸੁੰਨੀ ਦਿਓਲ ਵੱਲੋਂ ਫਿਲਮ ਜਿਹੜੀ ਜਾਟ ਕੱਢੀ ਗਈ ਬੇਸ਼ੱਕ ਉੱਤੇ ਪਰਚਾ ਦਰਜ ਹੋ ਗਿਆ ਵਾ ਸਾਡੇ ਜਲੰਧਰ ਦੇ ਵਿੱਚ ਸਾਡੇ ਭਾਈਚਾਰੇ ਨੇ ਉੱਤੇ ਪਰਚਾ ਦਰਜ ਕਰਾਤਾ ਪਰ ਉਹ ਸਾਡੇ ਲਈ ਬੜੀ ਨੰਮੋਸ਼ੀ ਵਾਲੀ ਗੱਲ ਹੁੰਦੀ ਆ ਕਿ ਸਾਡੇ ਧਰਮ ਨੂੰ ਹੀ ਟਾਰਗੇਟ ਕੀਤਾ ਜਾਂਦਾ ਜਿਹੜਾ ਕੋਈ ਮੈਚ ਸਿੱਧੇ ਸ਼ਪਤਾਂ ਦੀ ਕਰਨਾ ਵੀ ਤੇ ਸਦਾ ਹੀ ਫੇਮ ਲੈ ਲਈ ਸਾਡੇ ਧਰਮ ਨੂੰ ਟਾਰਗੇਟ ਕਰਦਾ ਜੇ ਇਹਨਾਂ ਨੂੰ ਕੋਈ ਇਤਰਾਜ ਆ ਜੇ ਇਹਨਾਂ ਨੂੰ ਕੋਈ ਸਾਡੇ ਧਰਮ ਦੇ ਪ੍ਰਤੀ ਅਪੱਤੀ ਆ ਤੇ ਆ ਕੇ ਮੈਦਾਨ ਦੇ ਵਿੱਚ ਗੱਲ ਕਰਨ ਤਰਕ ਦੇ ਨਾਲ ਗੱਲ ਕਰਨ। ਐਦਾਂ ਨਹੀਂ ਕਿ ਤੁਸੀਂ ਰੀਲਾਂ ਬਣਾ ਬਣਾ ਕੇ ਗਲਤ ਤਰੀਕਿਆਂ ਦੇ ਨਾਲ ਤੁਸੀਂ ਸਾਡੇ ਧਰਮ ਦਾ ਮਜ਼ਾਕ ਉਡਾਓ। ਅਸੀਂ ਬਹੁਤ ਸਹਿਲਿਆ। ਹੁਣ ਅਸੀਂ ਸਹਿਣਾ ਨਹੀਂ ਆ। ਪ੍ਰਸ਼ਾਸਨ ਨੂੰ ਵੀ ਅਸੀਂ ਅਪੀਲ ਕਰਦੇ ਆ ਕਿ ਜਿਹੜਾ ਮਾਹੌਲ ਆ ਸ਼ਾਂਤਮਈ ਆ। ਅਸੀਂ ਬੜੇ ਸ਼ਾਂਤੀ ਪਸੰਦ ਲੋਕ ਆ। ਪਰ ਜਦੋਂ ਤੁਸੀਂ ਸਪਰਿੰਗ ਨੂੰ ਦੱਬੀ ਜਾਓਗੇ, ਦੱਬੀ ਜਾਓਗੇ, ਦੱਬੀ ਜਾਓਗੇ ਤਾਂ ਇੱਕ ਨਾ ਇੱਕ ਦਿਨ ਜ਼ਰੂਰ ਉਛਾਲ ਮਾਰੇਗਾ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਜੇ ਭਾਈਚਾਰਾ ਸਾਡਾ ਭੜਕਿਆ ਮੈਨੂੰ ਲੱਗਦਾ ਕਿ ਪ੍ਰਸ਼ਾਸਨ ਕੋਲ ਕੰਟਰੋਲ ਕਰਨਾ ਮੁਸ਼ਕਲ ਹੋ ਜਾਏਗਾ ਇਸ ਕਰਕੇ ਇਹਨਾਂ ਲੋਕਾਂ ਨੂੰ ਪਹਿਲਾਂ ਹੀ ਸੌਦਾ ਲਾ ਲੈ ਪ੍ਰਸ਼ਾਸਨ ਨੇ ਪੁਲਿਸ ਪ੍ਰਸ਼ਾਸਨ ਖਾਸ ਤੌਰ ਤੇ ਧਿਆਨ ਦੇਣ ਕਿ ਸਾਡੇ ਤੋਂ ਪਹਿਲਾਂ ਹੀ ਇਹਨਾਂ ਲੋਕਾਂ ਨੂੰ ਜਦੋਂ ਤੁਸੀਂ ਬੰਦੀ ਕਾਰਵਾਈ ਕਰੋਗੇ ਤੇ ਸਾਡੇ ਮਨਾਂ ਨੂੰ ਜਿਹੜੀ ਆ ਸਾਡੇ ਜ਼ਖਮਾਂ ਤੇ ਮਲਮ ਲੱਗੇਗੀ ਕਿ ਪ੍ਰਸ਼ਾਸਨ ਸਾਡੇ ਨਾਲ ਆ ਪਰ ਹੁੰਦਾ ਕੀ ਆ ਕਿ ਸਾਨੂੰ ਇਦਾਂ ਹੀ ਧੰਮੇ ਲਾ ਕੇ ਇਦਾਂ ਹੀ ਕੱਟ ਕਰਕੇ ਨਾਹਰੇ ਬਾਜ਼ੀਆਂ ਕਰਕੇ ਫੇਰ ਪਰਚੇ ਦਰਜ ਕਰਾਉਣੇ ਪੈਂਦੇ ਨੇ ਸੋ ਮੇਰੀ ਬੇਨਤੀ ਆ ਕਿ ਸਾਡੇ ਸਹੀ ਭਾਈਚਾਰੇ ਦੇ ਲੋਕਾਂ ਨੂੰ ਅਨਗੋਲਿਆ ਨਾ ਕੀਤਾ ਜਾਏ ਸਾਡੇ ਵਿਰੋਧ ਇਹੋ ਜਿਹੇ ਰੀਲਾ ਨਾ ਆਉਣ ਨਾ ਇਹੋ ਜਿਹੇ ਫਿਲਮਾਂ ਬਣਨ ਨਹੀਂ ਤੇ ਬਹੁਤ ਮੁਸ਼ਕਿਲ ਹੋਏਗੀ ਮੈਂ ਤਾਂ ਇੱਕੋ ਹੀ ਗੱਲ ਕਹਿੰਨਾ ਫਿਰ ਉਹੋ ਹੀ ਗੱਲ ਨਾ ਹੋ ਜੇ ਕਿ ਸਾਨੂੰ 21 ਦੇ 51 ਮੋੜ ਦੇ ਪੈ ਜਾਣ ਤੇ ਹਰ ਇੱਕ ਦੇ ਲਈ ਬਹੁਤ ਕਾਨੂੰਨੀ ਗੱਲ ਹੋ ਜਾਏਗੀ ਕਿੱਥੇ ਕਿੱਥੇ ਪ੍ਰੋਟੈਸਟ ਹੋ ਰਿਹਾ ਜੀ ਬਟਾਲਾ ਦੇ ਵਿੱਚ ਹੋਰ ਵੀ ਕਿਤੇ ਹੋ ਰਿਹਾ ਨਹੀਂ ਜੀ ਇਹ ਸਿਰਫ ਬਟਾਲਾ ਦੇ ਵਿੱਚ ਮੇਨ ਮੇਨ ਅਸੀਂ ਉਦੇਦਾਰ ਬੁਲਾਏ ਨੇ ਜਿੱਥੇ ਬੰਦੀਆਂ ਦੇ ਅਸੀਂ ਕੋਈ ਵੱਡੀ ਗਿਣਤੀ ਦੇ ਵਿੱਚ ਇਹਦਾ ਜਿਹੜਾ ਪ੍ਰੋਟੈਸਟ ਜੇ ਨਹੀਂ ਬਣਾਇਆ ਸੀਗਾ ਪ੍ਰੋਗਰਾਮ ਕਿ ਅਸੀਂ ਬਹੁਤ ਹਜ਼ਾਰਾਂ ਦੀ ਗਿਣਤੀ ਚ ਇਕੱਠੇ ਕਰਾਂਗੇ ਲੋਕ ਪਰ ਆਉਣ ਵਾਲੇ ਸਮੇਂ ਚ ਜੇ ਸਾਡੇ ਕਹਿ ਅਨਸਾਰ ਕਾਰਵਾਈ ਨਾ ਹੋਈ ਪ੍ਰਸ਼ਾਸਨ ਸਾਡੇ ਕਹਿ ਤਰੀਕੇ ਦੇ ਨਾਲ ਨਾ ਚੱਲਿਆ ਤੇ ਫਿਰ ਜਿਹੜਾ ਵਾ ਮਾਹੌਲ ਹੋਰ ਵੀ ਜਿਆਦਾ ਜਿਹੜਾ ਗਰਮ ਕੀਤਾ ਜਾਏਗਾ ਪਰ ਸਾਡੇ ਜਿਹੜੇ ਗਰਮ ਦਲ ਨੇ ਉਹ ਵੀ ਫਿਰ ਅੱਗੇ ਆਉਣਗੇ ਤੇ ਫਿਰ ਉਹਨਾਂ ਦੇ ਹੱਥਾਂ ਦੀ ਡੋਰ ਦਿੱਤੀ ਜਾਏਗੀ ਤੇ ਉਹਦੇ ਲਈ ਮੈਨੂੰ ਲੱਗਦਾ ਤੇ ਉਤੋਂ ਪਹਿਲਾਂ ਹੀ ਪ੍ਰਸ਼ਾਸਨ ਜਿਹੜਾ ਵਾ ਇਹਨਾਂ ਮੁਜਰਮਾਂ ਨੂੰ ਜਿਹੜੇ ਭੌਂਕਦੇ ਨੇ ਗਲਤ ਇਹਨਾਂ ਨੂੰ ਠੱਲ ਪਾਈ ਜਾਏ ਵੇਖੋ ਹਰ ਧਰਮ ਜਿਹੜਾ ਨਾ ਮਾਨਯੋਗ ਆ ਸਾਡਾ ਪੰਜਾਬ ਇੱਕ ਗੁਲਦਸਤਾ ਹੈ ਇੱਥੇ ਸਾਡਾ ਸਿੱਖ ਭਾਈਚਾਰਾ ਹਿੰਦੂ ਭਾਈਚਾਰਾ ਮੁਸਲਮਾਨ ਭਾਈਚਾਰਾ ਸਰ ਤਰ੍ਹਾਂ ਦੇ ਭਾਈਚਾਰਾ ਜਿਹੜਾ ਵਾ ਪੰਜਾਬ ਦੇ ਵਿੱਚ ਰਹਿੰਦਾ ਤੇ ਇਹ ਗੁਲਦਸਤੇ ਦੇ ਵਿੱਚ ਜਿਹੜੇ ਫੁੱਲ ਨੇ ਵਕ ਵਕ ਧਰਮ ਦੇਣੇ ਪਰ ਕੁਝ ਜਿਹੜੇ ਉੱਠਦੇ ਨੇ ਮੈਂ ਤਾਂ ਕਹਿੰਦਾ ਇਹਨਾਂ ਦਾ ਕੋਈ ਧਰਮ ਹੀ ਨਹੀਂ ਹੁੰਦਾ ਮੈਂ ਕਿਸੇ ਵੀ ਬੰਦੇ ਨੂੰ ਉਹਦੇ ਧਰਮ ਦੇ ਨਾਂ ਤੇ ਨਹੀਂ ਟਾਰਗੇਟ ਕਰਦਾ ਕਿਉਂਕਿ ਜਿਹੜਾ ਕਿਸੇ ਦੇ ਧਰਮ ਦੀ ਇੱਜ਼ਤ ਨਹੀਂ ਕਰ ਸਕਦਾ ਇਹਦਾ ਮਤਲਬ ਕਿ ਉਹ ਆਪਣੇ ਧਰਮ ਦੇ ਵਿੱਚ ਵੀ ਰਹਿਣ ਦੇ ਤਾਕਲ ਨਹੀਂ ਆ ਜਾਂ ਉਹ ਆਪਣੇ ਧਰਮ ਦਾ ਪੱਕਾ ਨਹੀਂ ਆ ਮੇਰਾ ਨਾਮ ਆਰਫਨਸੀ ਚੋਹਾਨ ਤੇ ਪ੍ਰਦਾਨ ਕ੍ਰਿਸਚਨ ਸੇਵਾ ਫਰੰਟ ਅੱਜ ਇਹ ਪ੍ਰੋਟੈਸਟ ਕਰ ਰਹੇ ਹੋ ਇਹਦੇ ਬਾਰੇ ਕੋਈ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਜਾ ਰਹੀ ਤੁਹਾਡੇ ਵੱਲੋਂ ਬਿਲਕੁਲ ਜੀ ਅੱਜ ਜਿਹੜੀ ਪੰਜਾਬ ਕ੍ਰਿਸਚਨ ਫੈਡਰੇਸ਼ਨ ਦੇ ਪ੍ਰਧਾਨ ਪੀਟਰ ਚਿੱਦਾ ਜੀ ਉਹਨਾਂ ਦੀ ਦਿੱਤੀ ਹੋਈ ਕਾਲ ਦੇ ਦੁਆਰਾ ਅੱਜ ਇੱਥੇ ਵੱਖ-ਵੱਖ ਜਥੇਬੰਦੀਆਂ ਧਾਰਮਿਕ ਆਗੂ ਜਿਹੜੇ ਨੇ ਇਹ ਜਗ੍ਹਾ ਦੇ ਵਿੱਚ ਪਹੁੰਚੇ ਨੇ ਕਿਉਂਕਿ ਪਹਿਲਾਂ ਵੀ ਮੇਰੇ ਤੋਂ ਪਹਿਲਾਂ ਵੀ ਪ੍ਰਧਾਨ ਜੀ ਨੇ ਬਰੇ ਵਧੀਆ ਤਰੀਕੇ ਦੇ ਨਾਲ ਦੱਸਿਆ ਕਿ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਤੇ ਕੋਈ ਵੀ ਧਰਮ ਮਾਰਾ ਨਹੀਂ ਹੁੰਦਾ ਧਰਮ ਦੇ ਵਿੱਚ ਕੁਝ ਏਦਾਂ ਦੇ ਸ਼ਰਾਰਤੀ ਲੋਕ ਹੁੰਦੇ ਨੇ ਜਿਹੜੀਆਂ ਆਪਣੀ ਸਿਆਸਤ ਨੂੰ ਚਮਕਾਉਣ ਦੇ ਲਈ ਧਰਮਾਂ ਦੇ ਵਿੱਚ ਲੜਾਈ ਪਾ ਕੇ ਆਪਣੇ ਆਪ ਨੂੰ ਫੇਮਸ ਕਰਨਾ ਚਾਹੁੰਦੇ ਨੇ ਤੇ ਅਸੀਂ ਜਿਹੜਾ ਵਾ ਪੂਰੀ ਜਥੇਬੰਦੀਆਂ ਵੱਲੋਂ ਜਿਹੜੀ ਆ ਉਹਨਾਂ ਦੀ ਜਿਹੜੇ ਇਰਾਦੇ ਆ ਉਹਨਾਂ ਦੇ ਇਰਾਦੇ ਨੂੰ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ ਕਿਉਂਕਿ ਅਸੀਂ ਹਰ ਧਰਮ ਦਾ ਸਤਿਕਾਰ ਕਰਦੇ ਆ ਜਿਸ ਤਰ੍ਹਾਂ ਆਏ ਦਿਨ ਸੋਸ਼ਲ ਮੀਡੀਆ ਦੇ ਉੱਪਰ ਸਾਡੇ ਕ੍ਰਿਸਚੀਅਨ ਭਾਈਚਾਰੇ ਨੂੰ ਵੱਖ-ਵੱਖ ਤਰੀਕੇ ਦੇ ਨਾਲ ਟਾਰਗੇਟ ਕੀਤਾ ਜਾਂਦਾ ਜਿਸ ਤਰ੍ਹਾਂ ਕਈ ਲੋਕ ਤਾਂ ਹੱਥ ਦੇ ਵਿੱਚ ਸ਼ਰਾਬਾਂ ਫੜ ਕੇ ਉਰਤੇ ਟਾਰਗੇਟ ਕਰ ਰਹੇ ਆ ਕੁਝ ਬੋਲਣ ਦੇ ਵਿੱਚ ਕੋਈ ਫੇਮਸ ਚਿਹਰੇ ਜਿਹੜੇ ਉਹ ਟਾਰਗੇਟ ਕਰਦੇ ਆ ਮੇਰੀ ਉਹਨਾਂ ਨੂੰ ਬੇਨਤੀ ਆ ਤੇ ਚੇਤਾਵਨੀ ਵੀ ਆ ਕਿ ਬੰਦੇ ਦੇ ਪੁੱਤ ਬਣਜੋ ਵੇਖੋ ਕੋਈ ਵੀ ਧਰਮ ਮਾਰਾ ਨਹੀਂ ਆ ਤੁਹਾਡਾ ਧਰਮ ਅਸੀਂ ਉਹਦਾ ਸਤਿਕਾਰ ਕਰਦੇ ਆ ਪਰ ਮੈਂ ਉਹਦੇ ਨਾਲ ਨਾਲ ਆਪਣੇ ਸਮਾਜ ਨੂੰ ਵੀ ਇੱਕ ਬੇਨਤੀ ਕਰਨੀ ਚਾਹੁੰਨਾ ਇਹ ਨਹੀਂ ਕਿ ਅਸੀਂ ਦੂਜਿਆਂ ਨੂੰ ਟਾਰਗੇਟ ਕਰ ਰਹੇ ਆ ਸਹੀ ਗੱਲ ਐ ਜੇ ਕੋਈ ਸਾਡੇ ਉਹਨਾਂ ਦੇ ਧਰਮ ਦੇ ਖਿਲਾਫ ਬੋਲਦਾ ਅਸੀਂ ਡਟ ਕੇ ਉਹਦਾ ਵਿਰੋਧ ਕਰਾਂਗੇ ਪਰ ਜੇ ਕੋਈ ਸਾਡੇ ਧਰਮ ਦੇ ਖਿਲਾਫ ਬੋਲਦਾ ਸੀ ਉਹਦਾ ਵੀ ਵਿਰੋਧ ਕਰਾਂਗੇ ਪਰ ਧਰਮ ਦੇ ਵਿੱਚ ਜੇ ਕੋਈ ਇੱਕ ਇਨਸਾਨ ਗਲਤੀ ਕਰਦਾ ਵਾ ਉਸ ਇੱਕ ਇਨਸਾਨ ਦੀ ਗਲਤੀ ਜਿਹੜੀ ਆ ਪੂਰੇ ਧਰਮ ਦੇ ਉੱਪਰ ਪੂਰੇ ਪਾਸਬਾਨਾਂ ਦੇ ਉੱਪਰ ਨਾ ਥੋਪੀ ਜਾਏ ਇਹ ਮੇਰੀ ਹੱਥ ਜੋੜ ਕੇ ਸਮਝ ਲਓ ਬੇਨਤੀ ਆ ਸਰਾਰਤੀ ਲੋਕਾਂ ਨੂੰ ਔਰ ਜਿਉਂ-ਜਿਉਂ ਵੀ ਮਸੀਹ ਭਾਈਚਾਰੇ ਦੇ ਉੱਪਰ ਕੋਈ ਪ੍ਰੋਬਲਮ ਆਈ ਜਿਉਂ-ਜਿਉਂ ਵੀ ਸਾਡੇ ਪਾਸਬਾਨਾਂ ਦੇ ਉੱਪਰ ਕੋਈ ਮੁਸ਼ਕਲ ਆਈ ਅਸੀਂ ਡਟ ਕੇ ਜਿਸ ਤਰ੍ਹਾਂ ਸਾਡੇ ਪ੍ਰਧਾਨ ਪੀਟਰ ਚੀਦਾ ਜੀ ਰਧਾਨ ਵਿਲੀਅਮ ਜੀ ਹੋਰ ਵੀ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧਤ ਆ ਅਸੀਂ ਡਟ ਕੇ ਉੱਥੇ ਚਟਾਨ ਵਾਂਗੂ ਖਰੇ ਆ ਇਹ ਮਤ ਸੋਚੋ ਹੁਣ ਵੀ ਸਾਡੇ ਭਾਈਚਾਰੇ ਦੇ ਉੱਪਰ ਸਾਡੇ ਪਾਸਬਾਨਾਂ ਦੇ ਉੱਪਰ ਕੋਈ ਵੀ ਚਾਹੇ ਉਹ ਸੋਸ਼ਲ ਮੀਡੀਆ ਦਾ ਸ਼ਰਾਰਤੀ ਬੰਦਾ ਹੋਵੇ ਚਾਹੇ ਉੱਧਾਂ ਗਰਾਊਂਡ ਲੈਵਲ ਤੇ ਸ਼ਰਾਰਤੀ ਬੰਦਾ ਹੋਵੇ ਅਸੀਂ ਡਟ ਕੇ ਉਸ ਬੰਦੇ ਦਾ ਜਰਾਓ ਮੁਕਾਬਲਾ ਕਰਾਂਗੇ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਸਾਡੇ 크੍ਰਿਸਚਨ ਭਾਈਚਾਰੇ ਦੇ ਕੋਈ ਨਿੱਕੀ ਜੀ ਪ੍ਰੋਬਲਮ ਆਉਂਦੀ ਆ ਅਜੇ ਕਿ ਪਤਾ ਹੁਣ ਨਹੀਂ ਹੁੰਦਾ ਕਿ ਉਹ ਬੰਦਾ ਦੋਸ਼ੀ ਆ ਕਿ ਨਹੀਂ ਦੋਸ਼ੀ ਤਾਂ ਪ੍ਰਸ਼ਾਸਨ ਕੀ ਕਰਦਾ ਕਿ ਛਾਟੋ ਬੰਦੇ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸੁੱਟ ਦਿੰਦਾ ਪਰਚਾ ਦਰਜ ਹੋ ਜਾਂਦਾ ਤੇ ਤਨਹਾਰ ਬੰਦੇ ਇਦਾਂ ਦੇ ਆ ਕਿ ਜਿਹੜੇ ਦੋਸ਼ ਵੀ ਕਰਦੇ ਨੇ ਜਿਹੜੇ ਫਰੇ ਵੀ ਜਾਂਦੇ ਆ ਛਰੇ ਆਮ ਗੁੰਡਾਗਰਦੀ ਕਰਦੇ ਨੇ ਛਰੇ ਆਮ ਸਾਡੀਆਂ ਧੀਆਂ ਪੈਣਾ ਦੇ ਨਾਲ ਸਾਡੇ ਕ੍ਰਿਸਚੀਅਨ ਲੋਕਾਂ ਦੇ ਨਾਲ ਪਾਸ ਬਣਾ ਦੇਣ ਤੱਕਾ ਕਰਦੇ ਨੇ ਪਰ ਸਾਨੂੰ ਉਹਦਾ ਨਿਆਂ ਲੈਣ ਦੇ ਲਈ ਸਾਨੂੰ ਉਹਦਾ ਇਨਸਾਫ ਲੈਣ ਦੇ ਲਈ ਇਸੇ ਤਰ੍ਹਾਂ ਸਾਨੂੰ ਸਰਕਾਂ ਤੇ ਆਉਣਾ ਪੈਂਦਾ ਮੇਰੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਕਿ ਸਾਡੀਆਂ ਜਿਹੜੀਆਂ ਗੱਲਾਂ ਨੇ ਇਹਨਾਂ ਦੇ ਉੱਪਰ ਗੌਰ ਕੀਤਾ ਜਾਵੇ ਕਿੰਨਾਂ ਨੂੰ ਮਿਲਣ ਜਾ ਰਹੇ ਹੋ ਕਿ ਇਹਨਾਂ ਨੂੰ ਮੰਗ ਪੱਤਰ ਦੇ ਰਹੇ ਹਾਂ ਮੰਗ ਪੱਤਰ ਕਿਹਨੂੰ ਦੇਣ ਜਾ ਰਹੇ ਹਾਂ ਅਸੀਂ ਇੱਥੋਂ ਪੂਰੀ ਜਥੇਬੰਦੀਆਂ ਜਿਹੜੀਆਂ ਐਸਐਸਪੀ ਦਫ਼ਤਰ ਤੱਕ ਜਾ ਰਹੇ ਹਾਂ ਜੇ ਐਸਐਸਪੀ ਸਾਹਿਬ ਉੱਥੇ ਹੋਣਗੇ ਵੈਸੇ ਤੇ ਆਪਾਂ ਜਿਹੜਾ ਪ੍ਰੋਗਰਾਮ ਹੈ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦੇਣ ਦਾ ਤੇ ਜੇ ਉੱਤੋਂ ਥੱਲੇ ਕੋਈ ਅਚ ਅਧਿਕਾਰੀ ਹੋਰ ਵੀ ਲਏਗਾ ਤੇ ਜੈਸਾ